ਇੱਕ ਐਮਐਲਏ ਸਾਹਿਬ ਨੇ, ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧ ਵੀ ਰੱਖਦੇ ਨੇ, ਉਹਨਾਂ ਨੇ ਸਿਰਫ ਤੇ ਸਿਰਫ ਗਰੰਟੀ ਕੇਜਰੀਵਾਲ ਸਾਹਿਬ, ਆਮ ਆਦਮੀ ਪਾਰਟੀ ਦੀ, Bhagwant Mann ਜੀ ਤੁਹਾਡੀ ਗਰੰਟੀ ਉਹ ਯਾਦ ਕਰਾਈ। ਇਹ ਕਿਉਂ ਹੁੰਦਾ ਕਿ ਜਦ ਵੀ ਕੋਈ ਤੁਹਾਨੂੰ ਤੁਹਾਡੀ ਗਰੰਟੀ ਯਾਦ ਕਰਾਉਂਦਾ ਇਲੈਕਸ਼ਨ ਤੋਂ ਪਹਿਲਾਂ ਦੀ, ਤੁਸੀਂ ਕੱਪੜਿਆਂ ਤੋਂ ਬਾਹਰ ਹੋ ਜਾਂਦੇ। ਇਹ ਇੰਨੀਆਂ ਮਿਰਚਾਂ ਲੱਗ ਗਈਆਂ Bhagwant Mann ਜੀ ਨੂੰ, ਉਹਨੂੰ ਕਹਿੰਦੇ ਇਹਦਾ ਦਿਮਾਗ ਖਰਾਬ ਹੋ ਗਿਆ, ਇਹ ਹਿੱਲ ਗਿਆ, ਪਾਗਲ ਹੋ ਗਿਆ, ਇਹਨੂੰ ਜੁੱਤੀ ਸੁੰਘਾਓ, ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੁੰਘਾਓ। ਜੇ ਤੁਹਾਡੇ 'ਚ ਸਬਰ ਨਹੀਂ ਔਰ ਕੋਈ ਤੁਹਾਡੀ ਗੱਲ ਤੁਹਾਨੂੰ ਯਾਦ ਕਰਾਵੇ, ਤੁਸੀਂ ਉਹਦੇ ਨਾਲ ਇਸ ਕਿਸਮ ਦੀ ਬਦਤਮੀਜ਼ੀ ਕਰੋ, ਉਹਦੀ ਤੋਹੀਨ ਕਰੋ, ਕਿਉਂਕਿ ਉਹ ਕੋਈ ਪਾਰਟਿਕੂਲਰ ਕਾਸਟ ਨਾਲ, ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ, ਇਹ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿੰਦਾ। ਮਾੜੀ ਮੋਟੀ ਸ਼ਰਮ ਹੈ ਨਾ Bhagwant Mann, ਤੇ ਮਾਫੀ ਮੰਗ ਲੈ, ਹਲੇ ਵੀ ਚੰਗਾ ਰਹੇਗਾ। ਵੈਸੇ ਸਲਾਹ ਤਾਂ ਦੇਣ ਦੀ ਲੋੜ ਨਹੀਂ, ਸਲਾਹ ਤਾਂ ਉਹ ਜਿਹਨੂੰ ਦੇਈਦੀ ਹੈ ਜਿਹੜਾ ਕੋਈ ਸਿਆਣਾ ਬੰਦਾ ਬੰਦਾ ਹੋਵੇ। ਅੱਗੇ ਤੇਰੇ ਵਰਗੇ ਕਮਲੇ ਨੂੰ ਕਾਹਦੀ ਸਲਾਹ ਭਾਈ?
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੀ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਰੋਧੀ ਵੀ ਸੂਬਾ ਸਰਕਾਰ ਨੂੰ ਘੇਰ ਰਹੇ ਨੇ ਤੇ ਕੱਲ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਰਿਹਾ, ਉਹਦੇ ਵਿੱਚ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਤੇ ਇੱਕ ਉਹਦੇ ਵਿੱਚ ਮਾਮਲਾ ਉੱਭਰ ਕੇ ਸਾਹਮਣੇ ਆਇਆ ਕਿ Sukhwinder Singh Kotli, ਜੋ ਆਦਮਪੁਰ ਤੋਂ ਐਮਐਲਏ ਨੇ ਕਾਂਗਰਸ ਦੇ, ਉਹਨਾਂ ਨੇ ਮੁੱਦਾ ਚੁੱਕਿਆ ਕਿ ਦਲਿਤ ਭਾਈਚਾਰੇ ਨਾਲ, ਅਨੁਸੂਚਿਤ ਜਾਤੀ ਨਾਲ ਸੰਬੰਧਿਤ ਡਿਪਟੀ ਸੀਐਮ ਦਾ ਤੁਸੀਂ ਵਾਅਦਾ ਕੀਤਾ ਸੀਗਾ, ਉਹ ਹੋਣਾ ਚਾਹੀਦਾ ਹੈ, ਵਾਅਦਾ ਕਦੋਂ ਪੂਰਾ ਕਰੋਗੇ? ਤਾਂ ਚਰਚਾ ਇਹ ਛਿੜ ਗਈ ਕਿ ਟਿੱਪਣੀ ਬੜੀ ਖਤਰਨਾਕ ਕਰ ਦਿੱਤੀ ਗਈ ਮੁੱਖ ਮੰਤਰੀ Bhagwant Mann ਹੋਰਾਂ ਵੱਲੋਂ ਇਸ ਮੁੱਦੇ ਨੂੰ ਲੈ ਕੇ। ਵਿਰੋਧੀਆਂ ਨੇ ਉਹ ਮੁੱਦਾ ਪੂਰੀ ਤਰ੍ਹਾਂ ਉਭਾਰਿਆ। ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਸ ਮੁੱਦੇ ਦੀ ਚਰਚਾ ਕੀਤੀ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਤੋਂ ਬਾਅਦ ਤੇ ਸੁਖਵਿੰਦਰ ਕੋਟਲੀ ਤੋਂ ਬਾਅਦ ਇਹ ਮੁੱਦਾ ਬਿਕਰਮ ਸਿੰਘ ਮਜੀਠੀਆ ਨੇ ਚੁੱਕਿਆ ਹੈ। ਬਿਕਰਮ ਸਿੰਘ ਮਜੀਠੀਆ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਹੈ ਕਿ ਮੁੱਖ ਮੰਤਰੀ Bhagwant Mann ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਇਸ ਪੂਰੇ ਮਾਮਲੇ ਤੇ ਮਾਫੀ ਮੰਗਣੀ ਚਾਹੀਦੀ ਹੈ।
ਪੰਜਾਬ ਦੀ ਵਿਧਾਨ ਸਭਾ 'ਚ Sukhwinder Singh Kotli ਸਾਹਿਬ ਨਾਲ, ਜੋ ਆਦਮਪੁਰ ਤੋਂ ਐਮਐਲਏ ਸਾਹਿਬ ਨੇ, ਉਹਨਾਂ ਦੇ ਨਾਲ ਜੋ ਵਤੀਰਾ, ਜੋ ਵਿਵਹਾਰ, ਲੀਡਰ ਆਫ the house ਜਿਹਦੀ ਜ਼ਿੰਮੇਵਾਰੀ ਹੁੰਦੀ ਹੈ ਹਾਊਸ ਨੂੰ ਚਲਾਉਣਾ, Bhagwant Mann ਦੀ ਜੋ ਸ਼ਬਦਾਵਲੀ ਸੀ ਉਹਨਾਂ ਬਾਰੇ, I condemn it with the strongest of words. ਬੜਾ ਅਫਸੋਸ ਹੋਇਆ ਕਿ ਇੱਕ ਐਮਐਲਏ ਸਾਹਿਬ ਨੇ ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧ ਵੀ ਰੱਖਦੇ ਨੇ, ਉਹਨਾਂ ਨੇ ਸਿਰਫ ਤੇ ਸਿਰਫ ਗਰੰਟੀ ਕੇਜਰੀਵਾਲ ਸਾਹਿਬ ਦੀ, ਆਮ ਆਦਮੀ ਪਾਰਟੀ ਦੀ, Bhagwant Mann ਜੀ ਤੁਹਾਡੀ ਗਰੰਟੀ ਉਹ ਯਾਦ ਕਰਾਈ। ਇਹ ਕਿਉਂ ਹੁੰਦਾ ਕਿ ਜਦ ਵੀ ਕੋਈ ਤੁਹਾਨੂੰ ਤੁਹਾਡੀ ਗਰੰਟੀ ਯਾਦ ਕਰਾਉਂਦਾ ਇਲੈਕਸ਼ਨ ਤੋਂ ਪਹਿਲਾਂ ਦੀ, ਤੁਸੀਂ ਕੱਪੜਿਆਂ ਤੋਂ ਬਾਹਰ ਹੋ ਜਾਂਦੇ। ਉਸ ਇਨਸਾਨ ਨੇ ਸਿਰਫ ਇਹ ਗੱਲ ਕਹੀ ਕਿ ਤੁਹਾਡਾ ਇੱਕ ਵਾਅਦਾ ਸੀ, ਗਰੰਟੀ ਸੀ ਕਿ ਪੰਜਾਬ ਦੀ ਜਦ ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ ਤੇ ਡਿਪਟੀ ਚੀਫ ਮਿਨਿਸਟਰ, ਉਪ ਮੁੱਖ ਮੰਤਰੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੋ। ਦੋ ਸਾਲ ਪੂਰੇ ਹੋ ਗਏ, ਮਗਰ ਇਹ ਵਾਅਦਾ, ਇਹ ਗਰੰਟੀ ਪੂਰੀ ਨਹੀਂ ਹੋਈ। ਉਹਨੇ ਯਾਦ ਕਰਾਇਆ ਤੇ ਇੰਨੀਆਂ ਮਿਰਚਾਂ ਲੱਗ ਗਈਆਂ Bhagwant Mann ਜੀ ਨੂੰ, ਉਹਨੂੰ ਕਹਿੰਦੇ ਇਹਦਾ ਦਿਮਾਗ ਖਰਾਬ ਹੋ ਗਿਆ, ਇਹ ਹਿੱਲ ਗਿਆ, ਪਾਗਲ ਹੋ ਗਿਆ, ਇਹਨੂੰ ਜੁੱਤੀ ਸੁੰਘਾਓ, ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੁੰਘਾਓ। ਕਿਉਂ ਭਾਈ? ਕੋਈ ਆਪਦੇ ਭਾਈਚਾਰੇ ਦੀ ਗੱਲ ਕਰ ਦਵੇ, ਤੁਹਾਡੀ ਗਰੰਟੀ ਤੁਹਾਨੂੰ ਯਾਦ ਕਰਾ ਦੇਵੇ ਤੇ ਉਹਨੂੰ ਤਾਂ ਦੌਰਾ ਪੈ ਗਿਆ, ਤੇ ਜਿਹੜੇ ਵਾਅਦੇ ਨਾ ਪੂਰੇ ਕਰਨ, ਗਰੰਟੀਆਂ ਨਾ ਪੂਰੇ ਕਰਨ, ਉਹਨਾਂ ਨੂੰ ਦੌਰਾ ਨਹੀਂ ਪਿਆ। ਮੈਂ ਸਮਝਦਾ ਕਿ ਇਹ ਤੋਂ ਵੱਡਾ ਅਪਮਾਨ ਇੱਕ ਚੁਣੇ ਹੋਏ ਨੁਮਾਇੰਦੇ ਦਾ, ਇੱਕ ਐਮਐਲਏ ਦਾ, ਕਿਉਂਕਿ ਮੁੱਖ ਮੰਤਰੀ ਸਾਹਿਬ is also one among the equals, ਇਹ ਵੀ ਇੱਕ ਸੌ ਅਠਾਰਾਂ ਚੋਂ ਇੱਕ ਨੇ ਔਰ ਉਹ ਬਹੁਮਤ ਹੈ ਤੇ ਉਹ ਵਨ ਅਮੰਗ ਦ ਇਕੁਅਲਸ ਬਣ ਕੇ ਮੁੱਖ ਮੰਤਰੀ ਬਣੇ, ਉਹਨਾਂ ਦੇ ਲੀਡਰ ਆਫ the house ਬਣੇ ਆ। If you don't have patience, ਜੇ ਤੁਹਾਡੇ 'ਚ ਸਬਰ ਨਹੀਂ ਔਰ ਕੋਈ ਤੁਹਾਡੀ ਗੱਲ ਤੁਹਾਨੂੰ ਯਾਦ ਕਰਾਵੇ, ਤੁਸੀਂ ਉਹਦੇ ਨਾਲ ਇਸ ਕਿਸਮ ਦੀ ਬਦਤਮੀਜ਼ੀ ਕਰੋ, ਉਹਦੀ ਤੋਹੀਨ ਕਰੋ, ਕਿਉਂਕਿ ਉਹ ਕੋਈ ਪਾਰਟਿਕੂਲਰ ਕਾਸਟ ਨਾਲ, ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ, ਇਹ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿੰਦਾ। ਯਾਦ ਕਰਾਉਣ ਦੀ ਲੋੜ ਨਹੀਂ। ਹੁਣੇ ਥੋੜੇ ਦਿਨ ਪਹਿਲਾਂ ਗੁਰੂ ਰਵਿਦਾਸ ਜੀ ਮਹਾਰਾਜ ਦਾ ਬੜੇ ਸਤਿਕਾਰ ਨਾਲ ਅਸੀਂ ਉਹਨਾਂ ਦਾ ਪੁਰਬ ਮਨਾਇਆ, ਔਰ ਜਿਸ ਐਮਐਲਏ ਨੂੰ ਤੁਸੀਂ ਅੱਜ ਕਹਿ ਰਹੇ ਸੀ ਕਿ ਕਿ ਇਹਨੂੰ ਜੁੱਤੀ ਸੁੰਘਾਓ, ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੂੰ ਦੌਰਾ ਪੈ ਗਿਆ, ਪਾਗਲ ਹੋ ਗਿਆ, ਸਿਰਫ ਇਸ ਲਈ ਕਿ ਉਹਨੇ ਤੁਹਾਡੀ ਇੱਕ ਐਸਸੀ ਭਾਈਚਾਰੇ ਦੇ ਪ੍ਰਤੀ ਕਮਿਟਮੈਂਟ ਯਾਦ ਕਰਾਤੀ। ਮਾਨ ਸਾਹਿਬ, ਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਸਾਰਿਆਂ ਦੇ ਸਤਿਕਾਰਯੋਗ ਨੇ। ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਦੀ ਬਾਣੀ ਦਰਜ ਹੈ, ਉਹਨਾਂ ਨੂੰ ਬੜਾ ਸਤਿਕਾਰ ਦਿੱਤਾ ਗਿਆ ਹੈ ਔਰ ਗੁਰਸਿੱਖ ਗੁਰੂ ਨਾਨਕ ਨਾਮ ਲੇਵਾ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤਾਂ ਉਹਨਾਂ ਦਾ ਬੜਾ ਸਤਿਕਾਰ ਕਰਦੀਆਂ। ਤੁਸੀਂ ਨਹੀਂ ਕਰਦੇ, ਤੁਹਾਡੀਆਂ ਆਦਤਾਂ ਜਿਹੇ ਜਿਹੀਆਂ ਨੇ ਉਹ ਜੱਗ ਜ਼ਾਹਿਰ ਨੇ, ਉਹ ਕੋਈ ਦੱਸਣ ਦੀ ਲੋੜ ਨਹੀਂ। ਮਗਰ ਅੱਜ ਤੁਹਾਡੇ ਬਿਹੇਵੀਅਰ ਤੇ ਮੈਂ ਸਮਝਦਾ ਕਿ ਜੋ ਤੁਸੀਂ ਅਪਮਾਨ ਸੁੱਖੀ ਸਾਹਿਬ ਦਾ ਕੀਤਾ, ਮੈਂ ਆਪ ਉਹਨਾਂ ਨਾਲ ਗੱਲ ਕੀਤੀ, ਜਿੱਥੇ ਮੈਂ ਉਹਨਾਂ ਨਾਲ ਹਮਦਰਦੀ ਵੀ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਿੱਥੇ ਮਰਜ਼ੀ ਲੋੜ ਪਵੇ, for insulting you, for insulting the community, for insulting Ravidas ਭਾਈਚਾਰੇ ਨਾਲ ਸੰਬੰਧਿਤ ਕਿਸੇ ਜੀ ਨੂੰ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। I stand in solidarity with Sukhi Sahib, Sukhwinder Singh Kotli Sahib, ਔਰ ਮੈਂ ਇਹ ਵਿਸ਼ਵਾਸ ਦਵਾਉਣਾ ਕਿ ਉਹਨਾਂ ਨਾਲ ਇਸ ਹੱਕ ਸੱਚ ਦੀ ਲੜਾਈ 'ਚ ਅਸਤੀਫਾ ਦੇਣ ਦੀ ਲੋੜ ਨਹੀਂ ਕੋਟਲੀ ਸਾਹਿਬ ਤੁਹਾਨੂੰ, ਇਹ ਲੜਾਈ ਲੜਨ ਦੀ ਲੋੜ ਹੈ। ਅਸਤੀਫਾ ਦੇਣਗੇ ਇਹੋ ਜਿਹੇ ਲੋਕ ਜਿਨ੍ਹਾਂ ਦਾ ਦਿਮਾਗ ਖਰਾਬ ਹੋਇਆ, ਜਿਹੜੇ ਕਦੇ ਸ਼ਰਾਬ ਦੇ ਨਸ਼ੇ 'ਚ ਪਾਰਲੀਮੈਂਟ 'ਚੋਂ ਕੱਢੇ ਜਾਂਦੇ, ਕਦੇ ਸ਼ਰਾਬ ਦੇ ਨਸ਼ੇ 'ਚੋਂ ਗੁਰਦੁਆਰਾ 'ਚੋਂ ਕੱਢੇ ਜਾਂਦੇ, ਕਦੇ ਸ਼ਰਾਬ ਦੇ ਨਸ਼ੇ 'ਚੋਂ ਇਹ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆਉਂਦੇ, ਲੋਕ ਇਹਨਾਂ ਦੀਆਂ ਦੌੜਾਂ ਲਵਾਉਂਦੇ ਆ। ਜਿਨ੍ਹਾਂ ਨੂੰ ਆਪ ਸ਼ਰਾਬੀ ਕਬਾਬੀ ਬੰਦਾ ਵਿਧਾਨ ਸਭਾ 'ਚੋਂ ਇਹੀ ਜਿਹੇ ਨੂੰ ਨਿਕਲਣਾ ਚਾਹੀਦਾ। ਔਰ ਮੈਂ ਚਾਹੂੰਗਾ ਕਿ ਅਸੀਂ ਸਾਰੇ ਇਕੱਠੇ ਹੋਈਏ, ਰਾਈਜ਼ ਅਬਵ ਪਾਰਟੀ ਲਾਈਨਸ, ਔਰ ਉਸ ਵੀਰ ਦਾ ਜਿਹਨੇ ਸੱਚ ਦੀ ਗੱਲ ਕੀਤੀ ਆ, ਆਵਾਜ਼ ਉਠਾਈ ਆ, ਆਪਦੀ ਗੱਲ ਰੱਖੀ ਆ, ਕੋਈ ਟੋਲਰੈਂਸ ਤਾਂ ਵਿਖਾਓ ਯਾਰ। ਵਨ ਫਸਟ ਟਾਈਮ ਐਮਐਲਏ ਹੈ, ਤੁਸੀਂ ਲੀਡਰ ਆਫ the house ਹੋ, ਜੇ ਉਹਨੇ ਗੱਲ ਰੱਖਤੀ ਤੇ ਕਿਹੜਾ ਪਾਪ ਕਰਤਾ? ਇਸ ਲਈ ਮੈਂ ਡਿਮਾਂਡ ਕਰਦਾ ਕਿ ਦੋ ਸੌ ਪਚਾਨਵੇਂ ਏ ਦਾ ਧਾਰਮਿਕ ਭਾਵਨਾਵਾਂ ਨੂੰ, ਜਸਟ because ਉਹ ਇੱਕ ਪਾਰਟਿਕੂਲਰ ਕਮਿਊਨਿਟੀ ਨਾਲ ਸੰਬੰਧਿਤ ਸੀ, ਉਸਨੇ ਇੱਕ ਐਸਸੀ ਭਾਈਚਾਰੇ ਦੀ ਗੱਲ ਰੱਖਤੀ ਤੇ ਉਹਦਾ ਦਿਮਾਗ ਖਰਾਬ ਹੋ ਗਿਆ, ਹਾਂ, ਉਹਨੂੰ ਜੁੱਤੀ ਸੁੰਘਾਉਣ ਦੀ ਲੋੜ ਪੈ ਗਈ, ਤੁਹਾਡੇ ਤੇ ਪਰਚਾ ਦਰਜ ਹੋਵੇ। ਔਰ ਜੇ ਪਰਚਾ ਨਹੀਂ ਦਰਜ ਹੁੰਦਾ, ਤੁਹਾਡੀ ਮਾਨਸਿਕਤਾ ਦਿਖੂਗੀ, ਤੁਹਾਡੀ ਸੋਚ ਦਿਖੂਗੀ। ਔਰ ਜੇ ਮਾੜੀ ਮੋਟੀ ਸ਼ਰਮ ਹੈ ਨਾ Bhagwant Mann, ਤੇ ਮਾਫੀ ਮੰਗ ਲੈ, ਹਲੇ ਵੀ ਚੰਗਾ ਰਹੇਗਾ। ਵੈਸੇ ਸਲਾਹ ਤਾਂ ਦੇਣ ਦੀ ਲੋੜ ਨਹੀਂ, ਸਲਾਹ ਤਾਂ ਉਹ ਜਿਹਨੂੰ ਦੇਈਦੀ ਹੈ ਜਿਹੜਾ ਕੋਈ ਸਿਆਣਾ ਬੰਦਾ ਬੰਦਾ ਹੋਵੇ। ਅੱਗੇ ਤੇਰੇ ਵਰਗੇ ਕਮਲੇ ਨੂੰ ਕਾਹਦੀ ਸਲਾਹ ਭਾਈ? ਮਗਰ ਅੱਜ ਮੈਂ ਫੇਰ, ਕਿਉਂਕਿ ਇਹ ਇੱਕ ਇੰਡੀਵਿਜੂਅਲ ਦੀ ਗੱਲ ਨਹੀਂ, ਇਹ ਪੰਜਾਬ ਦੀ ਵਿਧਾਨ ਸਭਾ 'ਚ ਜੋ ਅੱਜ ਇੱਕ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਜੋ ਕੰਡੈਮ ਕੀਤਾ ਤੁਸੀਂ ਆਪ ਦੇ ਅਲਫਾਜ਼ਾਂ ਰਾਹੀਂ, ਜੋ ਸੋਚ ਵਿਖਾਈ ਆ ਉਹਨਾਂ ਪ੍ਰਤੀ, ਉਸ ਨੂੰ ਮੈਂ ਸਖਤ ਲਫ਼ਜ਼ਾਂ 'ਚ ਨਿੰਦਾ ਕਰਦਾ ਔਰ ਆਸ ਉਮੀਦ ਕਰਦਾ ਕਿ ਕੇਜਰੀਵਾਲ ਸਾਹਿਬ ਔਰ ਉਹਨਾਂ ਦੀ ਆਮ ਆਦਮੀ ਪਾਰਟੀ, ਜਿਨ੍ਹਾਂ 'ਚ ਗੈਰਤ, ਜਿਨ੍ਹਾਂ 'ਚ ਕੋਈ ਇਨਸਾਨੀਅਤ ਜਿਉਂਦੀ ਹੈ, ਸ਼ਾਇਦ ਉਹ ਇਸ ਗੱਲ ਨੂੰ ਮੇਰੇ ਨਾਲ ਰਲ ਕੇ ਕੰਡੈਮ ਕਰਨਗੇ and will demand action against.
ਇੱਥੇ ਹੀ ਬਸ ਨਹੀਂ, ਸੁਖਵਿੰਦਰ ਕੋਟਲੀ ਤਾਂ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਫੁੱਟ-ਫੁੱਟ ਕੇ ਰੋਂਦੇ ਹੋਏ ਨਜ਼ਰ ਵੀ ਆਏ, ਕਿਉਂਕਿ ਉਹਨਾਂ ਦਾ ਦਰਦ ਛਲਕਿਆ ਕਿ ਇਸ ਤਰ੍ਹਾਂ ਦੀ ਟਿੱਪਣੀ ਉਹਨਾਂ ਦੇ ਉੱਤੇ ਕੀਤੀ ਗਈ। ਟਿੱਪਣੀ ਤੋਂ ਬਾਅਦ ਦੇ ਵਿੱਚ ਮਾਮਲਾ ਭਖਿਆ ਤੇ ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ, ਲੋਕਾਂ ਨੇ ਮੈਨੂੰ ਵਿਸ਼ਵਾਸ ਕਰਕੇ ਚੁਣਿਆ ਹੈ, ਲੋਕਾਂ ਦੀ ਗੱਲ ਮੈਂ ਕਰਦਾ ਹਾਂ ਤਾਂ ਮੇਰੇ ਨਾਲ ਅਜਿਹਾ ਕੀਤਾ ਗਿਆ ਹੈ। ਮੈਂ ਮੁੱਖ ਮੰਤਰੀ Bhagwant Mann ਨੂੰ ਸਬਕ ਜ਼ਰੂਰ ਸਿਖਾਵਾਂਗਾ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।